ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਛੇ ਸੌ ਉਨਤਾਲੀ ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਸੋਰਠ ਮਹੱਲਾ ਪੰਜਵਾਂ, ਘਰ ਪਹਿਲਾ, ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਭ ਜਗ ਜਿਨੇ ਉਪਾਇਆ ਭਾਈ, ਕਰਨ ਕਾਰਨ ਸਮਰੱਥ। ਇਹ ਸਾਰਾ ਜੱਗ ਜਿਹਨੇ ਪੈਦਾ ਕੀਤਾ, ਉਹ ਸਭ ਕੁਛ ਕਰਨ ਕਾਰਨ ਦੇ ਸਮਰੱਥ ਹੈ। ਜੀਉ ਪਿੰਡ ਜਿਨ ਸਾਜਿਆ ਭਾਈ, ਕਹਿੰਦੇ ਜਿਹਨੇ ਇਹ ਜੀ ਸਾਡਿਆ, ਇਹ ਮਨੁੱਖ ਨੂੰ ਜਿਹਨੇ ਬਣਾਇਆ। ਜੀਉ ਪਿੰਡ ਜਿਨ ਸਾਜਿਆ, ਇਹ ਜਿਹੜਾ ਦੇਹ ਹੈ ਇਹਨਾਂ ਨੂੰ ਪਿੰਡ ਦੱਸਦੇ ਹਨ, ਇਹ ਪਿੰਡ ਜਿਹਨੇ ਬਣਾਇਆ। ਦੇ ਕਰ ਆਪਣੀ ਬੱਥ, ਕਹਿੰਦੇ ਆਪਣੀ ਬੱਥ ਦੇ ਕੇ ਇਹ ਸਰੀਰ ਬਣਾ ਦਿੱਤਾ ਹੈ। ਕਿਨ ਕਹੀਏ ਕਿਉਂ ਦੇਖੀਏ ਭਾਈ, ਕਹਿੰਦੇ ਉਸ ਨੂੰ ਕੀ ਕਹੀਏ, ਕਿਸ ਤਰ੍ਹਾਂ ਉਹਨੂੰ ਦੇਖੀਏ। ਰੱਬ ਨੂੰ ਦੇਖਣ ਦੀ ਇੱਛਾ ਪੈਦਾ ਹੋ ਗਈ ਕਿ ਜਿਹਨੇ ਸਾਨੂੰ ਬਣਾਇਆ ਉਹਨੂੰ ਦੇਖੀਏ ਤਾਂ ਸਹੀ। ਕਿਨ ਕਹੀਏ ਕਿਉਂ ਦੇਖੀਏ ਭਾਈ, ਕਰਤਾ ਏਕ ਅਕਥ। ਕਹਿੰਦੇ ਇੱਕ ਹੈ ਕਰਨ ਵਾਲਾ, ਕਹਿੰਦੇ ਉਹ ਅਕਥ ਹੈ। ਗੁਰੂ ਗੋਬਿੰਦ ਸਲਾਹੀਏ ਭਾਈ, ਕਹਿੰਦੇ ਤੂੰ ਗੁਰੂ ਦੀ ਸਿਫਤ ਕਰ। ਜੇ ਤਾਂ ਉਹਨੂੰ ਦੇਖਣਾ ਹੈ ਤਾਂ ਗੁਰੂ ਦੀ ਸਿਫਤ ਕਰ। ਗੋਬਿੰਦ ਸਲਾਹੀਏ, ਰੱਬ ਦੀ ਵਡਿਆਈ ਕਰ। ਜਿਸ ਤੇ ਜਾਪੇ ਤੱਥ, ਕਹਿੰਦੇ ਜਿਹਦੇ ਨਾਲ ਤੈਨੂੰ ਉਹ ਤੱਥ ਦਿਖਣ ਲੱਗ ਜਾਏਗਾ, ਰੱਬ ਦਿਖਣ ਲੱਗ ਜਾਏਗਾ। ਜਦੋਂ ਗੁਰੂ ਦੀ ਸਿਫਤ ਕੀਤੀ, ਗੋਬਿੰਦ ਦੀ ਵਡਿਆਈ ਕੀਤੀ, ਗੁਰੂ ਗੋਬਿੰਦ ਸਲਾਹੀਏ ਭਾਈ ਜਿਸ ਤੇ ਜਾਪੇ ਤੱਥ। ਨਿਰਣਾ ਹੋ ਗਿਆ ਦੋ ਪੰਕਤੀਆਂ ਵਿੱਚ। ਉਹਨੂੰ ਦੇਖਣ ਦੀ ਇੱਛਾ ਸੀ, ਰੱਬ ਕਹਿੰਦਾ ਭਾਈ ਗੁਰੂ ਦੀ ਸਿਫਤ ਕਰ, ਵਡਿਆਈ ਕਰ, ਤੈਨੂੰ ਦਰਸ਼ਨ ਹੋ ਜਾਣਗੇ। ਮੇਰੇ ਮਨ ਜਪੀਏ ਹਰ ਭਗਵੰਤਾ, ਕਹਿੰਦਾ ਮੇਰੇ ਮਨਾ ਫਿਰ ਹਰ ਜਿਹੜਾ ਭਗਵੰਤ ਹੈ ਉਹਦਾ ਜਾਪ ਕਰ। ਨਾਮ ਦਾਨ ਦੇ ਜਨ, ਨਾਮ ਦਾਨ ਦੇ ਜਨ, ਕਹਿੰਦੇ ਇਹ ਜਿਹੜਾ ਨਾਮ ਦਾ ਦਾਨ ਹੈ ਤੈਨੂੰ ਜਨ ਦੇਣਗੇ। ਨਾਮ ਦਾਨ ਦੇ ਜਨ, ਅਸੀਂ ਜਨ ਨਾਲ ਸਾਧੂ ਸੰਤਾਂ ਨੂੰ ਕਹਿੰਦੇ, ਕਹਿੰਦੇ ਇਹ ਨਾਮ ਦਾ ਤੈਨੂੰ ਦਾਨ ਦੇਣਗੇ ਸਾਧੂ ਸੰਤ।
ਦਾਨ ਦੇਖ ਲਓ ਕੀ ਹੈ, ਇੰਨਾ ਕੁ ਤਾਂ ਸਾਨੂੰ ਪਤਾ ਹੀ ਹੈ ਕਿ ਜਿਹੜਾ ਦਾਨ ਹੈ, ਦਾਨ ਦੇ ਵੱਟੇ ਦੀ ਕੋਈ ਧਨ ਦੌਲਤ ਜਾਂ ਕੋਈ ਵੀ ਵਗਾਰ ਨਹੀਂ ਲਿੱਤੀ ਜਾਂਦੀ। ਇਹ ਕਹਿੰਦੇ ਤੈਨੂੰ ਇਹ ਨਾਮ ਦਾਨ ਦਾ ਜਿਹੜਾ ਦਾਨ ਹੈ ਨਾ, ਇਹ ਸਾਧੂ ਸੰਤ ਦੇਣ। ਨਾਮ ਦਾਨ ਦੇ ਜਨ ਆਪਣੇ, ਦੁੱਖ ਦਰਦ ਕਾ ਹੰਤਾ। ਕਹਿੰਦੇ ਫਿਰ ਜਿੰਨੇ ਦੁੱਖ ਤੇ ਦਰਦ ਹਨ ਸਾਰੇ ਖਤਮ ਹੋ ਜਾਣਗੇ, ਹੱਕ ਕੇ ਬਾਹਰ ਕੱਢ ਦੋ। ਜੇਕਰ ਕੋਈ ਖੇਤ ਦੇ ਵਿੱਚ ਨਾ ਫਸਲ ਦੇ ਵਿੱਚ ਆ ਕੇ ਡੰਗਰ ਵੜ ਜਾਂਦਾ, ਉਹ ਫਸਲ ਨੂੰ ਉਜਾੜਦਾ, ਲੇਕਿਨ ਜਦੋਂ ਮਾਲਕ ਆਉਂਦਾ ਡੰਡਾ ਲੈ ਕੇ ਉਹਨੂੰ ਬਾਹਰ ਕੱਢ ਦਿੰਦਾ। ਇਸ ਤਰ੍ਹਾਂ ਹੀ ਜਦੋਂ ਦੁੱਖ ਦਰਦ ਹਨ ਨਾ ਖੇਤ ਹੀ ਸਾਡੇ 'ਚ ਵੜ ਜਾਂਦੇ ਆ, ਦੇਹ ਦੇ 'ਚ ਵੜ ਜਾਂਦੇ ਆ, ਫਿਰ ਸਾਧੂ ਸ਼ਬਦ ਦਾ ਡੰਡਾ ਦੇ ਕੇ ਇਹਨਾਂ ਨੂੰ ਬਾਹਰ ਕੱਢ ਦਿੰਦੇ ਆ। ਪ੍ਰਤੱਖ ਕਰਦੇ ਹਨ ਪਾਤਸ਼ਾਹ। ਨਾਮ ਦਾਨ ਦੇ ਜਨ ਆਪਣੇ, ਦੁੱਖ ਦਰਦ ਕਾ ਹੰਤਾ। ਇਹ ਹੰਤਾ ਨਾ ਜਿਹੜਾ ਹੱਕ ਕੇ ਅੱਗੇ ਕਰ ਦੇਣਾ। ਉਹ ਜਿਹੜੇ ਡੰਗਰ ਖੇਤ 'ਚ ਵੜਦਾ, ਆਪਾਂ ਉਹਨੂੰ ਮਾਰਦੇ ਤਾਂ ਨਹੀਂ, ਉਹਨੂੰ ਹੱਕ ਕੇ ਅੱਗੇ ਕੱਢ ਦਿੰਦੇ ਆ। ਇਸ ਤਰ੍ਹਾਂ ਸਾਧੂ ਸੰਤ ਇਹ ਸ਼ਬਦ ਦੇ ਕੇ ਸਾਡੇ ਦੇਹ ਵਿੱਚੋਂ ਇਹ ਦੁੱਖਾਂ ਦਰਦਾਂ ਨੂੰ ਅੱਗੇ ਕੱਢ ਦਿੰਦੇ ਆ। ਨਾਮ ਦਾਨ ਦੇ ਜਨ ਆਪਣੇ, ਦੁੱਖ ਦਰਦ ਕਾ ਹੰਤਾ। ਨਾਮ ਦਾ ਦਾਨ ਦੇ ਕੇ ਇਹਨਾਂ ਨੂੰ ਇਹ ਦੇਹ ਵਿੱਚੋਂ ਬਾਹਰ ਕੱਢ ਦਿੰਦੇ। ਰਹੋ ਜਾ ਕੇ ਘਰ ਸਭ ਕੁਛ ਹੈ ਭਾਈ। ਗੁਰੂ ਕਹਿੰਦੇ ਸਾਰੇ ਕੁਛ ਉਹਦੇ ਘਰ ਦੇ ਵਿੱਚ ਆ। ਨੌ ਨਿਧ ਭਰੇ ਭੰਡਾਰ, ਇਹ ਨੌ ਨਿਧੀਆਂ ਦੇ ਭੰਡਾਰ ਭਰੇ ਪਏ। ਤਿਸ ਕੀ ਕੀਮਤ ਨਾ ਪਵੇ ਭਾਈ। ਕਹਿੰਦੇ ਉਹਨਾਂ ਦੀ ਕੀਮਤ ਨਹੀਂ ਪਾਈ ਜਾ ਸਕਦੀ ਕਿ ਕਿੰਨਾ ਭੰਡਾਰ ਹੈ ਰੱਬ ਦੇ ਕੋਲ। ਤਿਸ ਕੀ ਕੀਮਤ ਨਾ ਪਵੇ ਭਾਈ, ਉੱਚਾ ਅਗੰਮ ਅਪਾਰ। ਕਹਿੰਦੇ ਬਹੁਤ ਉੱਚਾ ਹੈ, ਬਹੁਤ ਅਗੰਮ ਹੈ। ਜੀਆ ਜੰਤ ਪਰਤ ਪਾਲਦਾ ਭਾਈ। ਕਹਿੰਦੇ ਸਾਰੇ ਜੀਆਂ ਨੂੰ ਪਾਲਦਾ, ਸਾਰੇ ਜੀਆਂ ਨੂੰ ਭੋਜਨ ਦਿੰਦਾ। ਜੀਆ ਜੰਤ ਪਰਤ ਪਾਲਦਾ ਭਾਈ, ਨਿਤ ਨਿਤ ਕਰਦਾ ਸਾਰ। ਕਹਿੰਦੇ ਸਾਰਿਆਂ ਦੀ ਰੋਜ਼ ਖਬਰ ਲੈਂਦਾ। ਸਤਿਗੁਰੂ ਪੂਰਾ ਭੇਟੀਏ ਭਾਈ। ਕਹਿੰਦੇ ਭਾਈ ਜੇ ਪੂਰਾ ਸਤਿਗੁਰੂ ਮਿਲ ਜਾਵੇ, ਸਤਿਗੁਰ ਪੂਰਾ ਭੇਟੀਏ ਭਾਈ। ਸ਼ਬਦ ਹੁਣ ਇੱਥੇ ਨਿਰਣਾ ਕਰ ਦਿੱਤਾ ਕਿ ਪੂਰਾ ਸਤਿਗੁਰੂ ਸ਼ਬਦ ਹੈ ਮਿਲਾਵਣ ਹਾਰ। ਕਹਿੰਦਾ ਜਿਹੜਾ ਰੱਬ ਨੂੰ ਮਿਲਾਉਣੇ ਵਾਲਾ ਸ਼ਬਦ ਹੈ।
ਸ਼ਬਦ ਰੱਬ ਨੂੰ ਮਿਲਾਉਂਦਾ ਹੈ। ਪੂਰਾ ਸਤਿਗੁਰੂ ਸ਼ਬਦ ਹੈ, ਸ਼ਬਦ ਹੀ ਰੱਬ ਨੂੰ ਮਿਲਾਉਂਦਾ ਹੈ। ਪੂਰਾ ਪੂਰਾ ਹੈ, ਊਣਾ ਨਹੀਂ ਹੈ। ਸਤਿਗੁਰ ਪੂਰਾ ਭੇਟੀਏ ਭਾਈ ਸ਼ਬਦ। ਨਾਲੇ ਦੱਸ ਵੀ ਦਿੱਤਾ ਕਿ ਸ਼ਬਦ ਹੈ ਪੂਰਾ ਸਤਿਗੁਰੂ। ਮਿਲਾਵਣ ਹਾਰ ਜਿਹੜਾ ਸ਼ਬਦ ਰੱਬ ਨੂੰ ਮਿਲਾਉਣੇ ਵਾਲਾ। ਸੱਚੇ ਚਰਨ ਸਰੇਵੀਏ ਭਾਈ, ਕਹਿੰਦੇ ਸੱਚੇ ਚਰਨਾਂ ਜਿਹੜੇ ਸ਼ਬਦ ਦੀ ਸੇਵਾ ਕਰ। ਸੱਚੇ ਚਰਨ ਸਰੇਵੀਏ ਭਾਈ। ਸਿੰਘ ਦਰਗਾਹ ਤੋਂ ਕੀ ਹੁਕਮ ਹੈ ਕਿ ਸੱਚਾ ਜਿਹੜਾ ਸ਼ਬਦ ਹੈ, ਚਰਨ ਹੈ ਜਿਹੜਾ ਸੱਚਾ ਹੈ, ਚਰਨ ਦੀ ਸੇਵਾ, ਸ਼ਬਦ ਦੀ ਸੇਵਾ। ਸੱਚੇ ਚਰਨ ਸਰੇਵੀਏ ਭਾਈ ਭਰਮ ਭਉ ਹੋਵੇ ਨਾਸ। ਕਹਿੰਦੇ ਤੇਰੇ ਭਰਮ ਦਾ ਤੇ ਡਰ ਦਾ ਨਾਸ ਹੋ ਜਾਣਾ, ਖਤਮ ਹੋ ਜਾਣਾ। ਮਿਲ ਸੰਤ ਸਭਾ, ਕਹਿੰਦੇ ਮਿਲ ਸੰਤਾਂ ਦੀ ਸਭਾ 'ਚ ਚਲਿਆ ਜਾ। ਮਿਲ ਸੰਤ ਸਭਾ ਮਨ ਮਾਂਜੀਏ ਭਾਈ। ਅਸੀਂ ਕੀ ਟਿਕਾਣਾ ਦੱਸ ਦਿੱਤਾ, ਭਾਂਡੇ ਕਿੱਥੇ ਮਾਂਜੇ ਜਾਂਦੇ ਆ? ਇੱਥੇ ਭਾਂਡਿਆਂ ਨੂੰ ਧੋਣ ਦੀ, ਸਾਫ਼ ਕਰਨ ਦੀ ਸਮਰੱਥਾ ਹੈ, ਭਾਂਡੇ ਸਾਫ਼ ਹੋ ਜਾਂਦੇ ਆ। ਹੁਣ ਜਿਹੜਾ ਮਨ ਕਿੱਥੇ ਮਾਂਜਿਆ ਜਾਂਦਾ? ਸੰਤਾਂ ਦੀ ਸਭਾ ਦੇ ਵਿੱਚ। ਮਿਲ ਸੰਤ ਸਭਾ ਮਨ ਮਾਂਜੀਏ ਭਾਈ, ਹਰ ਕੇ ਨਾਮ ਨਿਵਾਸ। ਕਹਿੰਦੇ ਹਰ ਦੇ ਨਾਮ ਦਾ ਜਿੱਥੇ ਨਿਵਾਸ ਹੈ ਉੱਥੇ ਇਹ ਮਨ ਮਾਂਜਿਆ ਜਾਂਦਾ ਹੈ, ਸੰਤਾਂ ਦੀ ਸਭਾ ਦੇ ਵਿੱਚ। ਸੰਤ ਸਭਾ ਮਨ ਮਾਂਜੀਏ ਭਾਈ, ਹਰ ਕੇ ਨਾਮ ਨਿਵਾਸ। ਮਿਟੇ ਅੰਧੇਰਾ ਅਗਿਆਨਤਾ ਭਾਈ। ਕਹਿੰਦੇ ਉੱਥੇ ਅੰਧੇਰਾ ਮਿਟ ਜਾਂਦਾ, ਅਗਿਆਨਤਾ ਮਿਟ ਜਾਂਦੀ ਹੈ। ਕਮਲ ਹੋਵੇ ਪ੍ਰਗਾਸ, ਕਿ ਕਮਲ ਦੇ ਫੁੱਲ ਮੰਗਣਾ ਖਿੜ ਜਾਂਦਾ ਹੈ, ਪ੍ਰਗਾਸ ਹੋ ਜਾਂਦਾ ਹੈ। ਗੁਰ ਬਚਨੀ ਸੁਖ ਉਪਜੇ ਭਾਈ। ਗੁਰ ਬਚਨੀ ਕਹਿੰਦੇ ਗੁਰ ਬਚਨ ਕਰ ਦਿੰਦੇ ਹਨ, ਫਿਰ ਸੁੱਖ ਉਪਜ ਜਾਂਦਾ, ਪੈਦਾ ਹੋ ਜਾਂਦਾ। ਗੁਰ ਬਚਨੀ ਸੁਖ ਉਪਜੇ ਭਾਈ, ਸਭ ਫਲ ਸਤਿਗੁਰ ਪਾਸ। ਕਹਿੰਦੇ ਸਾਰੇ ਫਲ ਸਤਿਗੁਰੂ ਦੇ ਪਾਸ ਹਨ।
ਸਤਿਗੁਰੂ ਸ਼ਬਦ ਹੈ। ਮੇਰਾ ਤੇਰਾ ਛੋਡੀਏ ਭਾਈ, ਕਹਿੰਦੇ ਜਿਹੜੇ ਮੇਰ ਤੇ ਤੇਰ ਕਰਦਾ ਹੈ ਨਾ, ਇਹਨੂੰ ਛੱਡ ਦੇ। ਮੇਰਾ ਤੇਰਾ ਛੋਡੀਏ ਭਾਈ, ਹੋਈਏ ਸਭ ਕੀ ਧੂਰ। ਕਹਿੰਦੇ ਸਭ ਦੀ ਧੂੜ ਬਣ ਜਾ, ਸਭ ਤੋਂ ਨੀਵਾਂ ਬਣ ਜਾ, ਇਹ ਮੇਰ ਤੇਰ ਨੂੰ ਛੱਡ ਦੇ। ਘਟ ਘਟ ਬ੍ਰਹਮ ਪਸਾਰਿਆ ਭਾਈ, ਕਹਿੰਦੇ ਘਟ ਘਟ ਹਰ ਜਗ੍ਹਾ ਰੱਬ ਦਾ ਪਸਾਰ ਹੈ। ਪੇਖੇ ਸੁਣੇ, ਕਹਿੰਦੇ ਸਾਨੂੰ ਦੇਖਦਾ ਵੀ ਹੈ, ਸੁਣਦਾ ਵੀ ਹੈ। ਹਜੂਰ, ਕਹਿੰਦੇ ਹਾਜ਼ਰ ਹੈ, ਦੂਰ ਨਹੀਂ ਹੈ। ਜੋ ਅਸੀਂ ਕਰਦੇ ਹਾਂ ਉਹਨੂੰ ਦੇਖਦਾ ਵੀ ਹੈ ਤੇ ਸੁਣਦਾ ਵੀ ਹੈ। ਜਿਤ ਦਿਨ ਬਿਸਰੇ ਪਾਰ ਬ੍ਰਹਮ ਭਾਈ, ਕਹਿੰਦੇ ਜਿਸ ਦਿਨ ਅਸੀਂ ਰੱਬ ਨੂੰ ਭੁੱਲ ਜਾਂਦੇ ਹਾਂ, ਤਿਤ ਦਿਨ ਮਰੀਏ ਝੂਰ, ਕਹਿੰਦੇ ਉਸ ਦਿਨ ਅਸੀਂ ਚੂਰ ਚੂਰ ਕੇ ਮਰਦੇ ਹਾਂ, ਝੂਰਨਾ ਪਛਤਾਵਾ ਕਰਨਾ। ਜਿਸ ਦਿਨ ਰੱਬ ਨੂੰ ਭੁੱਲ ਜਾਂਦੇ ਹਾਂ, ਫਿਰ ਝੂਰਦੇ ਹਾਂ, ਫਿਰ ਪਛਤਾਵਾ ਕਰਦੇ ਹਾਂ, ਫਿਰ ਮਰ ਜਾਂਦੇ ਹਾਂ। ਜਿਤ ਦਿਨ ਬਿਸਰੇ ਪਾਰ ਬ੍ਰਹਮ ਭਾਈ, ਤਿਤ ਦਿਨ ਮਰੀਏ ਝੂਰ। ਕਰਨ ਕਰਾਵਨ ਸਮਰੱਥੋ ਭਾਈ, ਕਹਿੰਦੇ ਸਭ ਕੁਝ ਕਰਨ ਤੇ ਕਰਾਉਣ ਦੇ ਸਮਰੱਥ ਹੈ ਭਾਈ। ਸਰਬ ਕਲਾ ਭਰਪੂਰ, ਕਹਿੰਦਾ ਸਾਰੀਆਂ ਕਲਾਂ ਦੇ ਵਿੱਚ ਪੂਰਾ। ਪ੍ਰੇਮ ਪਦਾਰਥ ਨਾਮ ਹੈ ਭਾਈ, ਕਹਿੰਦੇ ਜਿਹੜਾ ਪ੍ਰੇਮ ਦਾ ਪਦਾਰਥ ਹੈ ਨਾ, ਨਾਮ ਹੈ। ਪ੍ਰੇਮ ਪਦਾਰਥ ਨਾਮ ਹੈ ਭਾਈ। ਹੁਣ ਪ੍ਰੇਮ ਦਾ ਪਦਾਰਥ ਦੱਸ ਦਿੱਤਾ ਹੈ, ਜਿਹੜਾ ਨਾਮ ਹੈ ਕਹਿੰਦੇ ਪ੍ਰੇਮ ਦਾ ਪਦਾਰਥ ਹੈ। ਮੋਹ ਮਾਇਆ ਮੋਹ ਵਿਨਾਸ਼ ਹੈ। ਮਾਇਆ ਤੇ ਮੋਹ ਹੈ ਜਿਹੜਾ, ਇਹ ਬੀਜ ਨਾਸ਼ ਕਰਨੇ ਵਾਲਾ। ਇਹਨਾਂ ਦੋਨਾਂ ਚੀਜ਼ਾਂ 'ਚ ਅਸੀਂ ਲਪਟੇ ਪਏ ਹਾਂ, ਇਹ ਮੋਹ ਦੇ ਵਿੱਚ ਤੇ ਮਾਇਆ ਦੇ ਵਿੱਚ। ਮਾਇਆ ਮੋਹ ਵਿਨਾਸ਼, ਤਿਸ ਭਾਵੇ ਤਾਂ ਮੇਲ ਲੈ ਭਾਈ, ਕਹਿੰਦੇ ਜੇ ਉਹਨੂੰ ਭਾਵੇ ਤਾਂ ਆਪਣੇ ਨਾਲ ਮਿਲਾ ਲਵੇ। ਹਿਰਦੇ ਨਾਮ ਨਿਵਾਸ, ਕਹਿੰਦੇ ਹਿਰਦੇ ਨਾਮ ਦਾ ਫਿਰ ਨਿਵਾਸ ਹੋ ਜਾਂਦਾ। ਨਾਮ ਨਿਵਾਸ ਉਹਨੂੰ ਕਹਿੰਦੇ ਰਹਿਣ ਨੂੰ। ਫਿਰ ਇਹ ਬਾਣੀ, ਇਹ ਨਾਮ ਹਿਰਦੇ ਵਿੱਚ ਰਹਿਣ ਲੱਗ ਜਾਂਦੀ ਹੈ। ਬਾਣੀ ਰਹਿਣ ਲੱਗ ਗਈ, ਨਾਮ ਰਹਿਣ ਲੱਗ ਗਿਆ, ਰੱਬ ਰਹਿਣ ਲੱਗ ਗਿਆ। ਗੁਰਮੁਖ ਕਮਲ ਪਰਗਾਸੀਏ ਭਾਈ, ਕਹਿੰਦੇ ਗੁਰਮੁਖ ਦੇ ਮਨ ਦੇ 'ਚ ਪ੍ਰਗਾਸ ਹੋ ਜਾਂਦਾ। ਹਿਰਦੇ ਹੋਵੇ ਪ੍ਰਗਾਸ, ਹਿਰਦੇ 'ਚ ਪ੍ਰਗਾਸ ਹੋ ਜਾਂਦਾ। ਪ੍ਰਗਟ ਭਇਆ ਪ੍ਰਤਾਪ ਪ੍ਰਭ ਭਾਈ, ਕਹਿੰਦੇ ਪ੍ਰਗਟ ਹੋ ਜਾਂਦਾ ਰੱਬ ਦਾ ਪ੍ਰਤਾਪ। ਪ੍ਰਗਟ ਭਇਆ ਪ੍ਰਤਾਪ ਪ੍ਰਭ ਭਾਈ, ਮੌਲਿਆ ਧਰਤ ਆਕਾਸ਼। ਕਹਿੰਦੇ ਧਰਤੀ ਫਿਰ ਹਰੀ ਭਰੀ ਹੋ ਜਾਂਦੀ ਹੈ। ਕਿਹੜੀ? ਇਹ ਦੇਹ ਵਾਲੀ ਦੇਹ ਹਰੀ ਭਰੀ ਹੋ ਜਾਂਦੀ ਹੈ। ਕਿਸ ਤਰ੍ਹਾਂ ਹੁੰਦੀ ਹੈ? ਜਦੋਂ ਦੁੱਖ ਦਰਦ ਨੂੰ ਇਹਦੇ ਵਿੱਚੋਂ ਭਜਾ ਦਿੱਤਾ ਹੈ, ਫਿਰ ਇਹ ਦੇਹ ਹਰੀ ਭਰੀ ਹੋ ਜਾਂਦੀ ਹੈ। ਪ੍ਰਗਟ ਭਇਆ ਪ੍ਰਤਾਪ ਪ੍ਰਭ ਭਾਈ, ਮੌਲਿਆ ਧਰਤ ਆਕਾਸ਼, ਗੁਰ ਪੂਰੇ ਸੰਤੋਖਿਆ ਭਾਈ। ਕਹਿੰਦੇ ਪੂਰੇ ਗੁਰੂ ਦੇ ਨਾਲ ਸਬਰ ਸੰਤੋਖ ਆ ਗਿਆ। ਗੁਰ ਪੂਰੇ ਗੁਰ ਪੂਰੇ ਸੰਤੋਖਿਆ ਭਾਈ, ਐਨਿਸ ਲਾਗਾ ਭਉ। ਐਨਿਸ ਕਹਿੰਦੇ ਦਿਨ ਰਾਤ ਨੂੰ, ਕਹਿੰਦੇ ਦਿਨ ਰਾਤ ਫਿਰ ਰੱਬ ਦੇ ਨਾਲ ਪਿਆਰ ਪੈ ਜਾਂਦਾ, ਸਬਰ ਆ ਜਾਂਦਾ। ਰਸਨਾ ਆਰਾਮ ਰਵੇ ਭਾਈ, ਕਹਿੰਦੇ ਰਸਨਾ ਫਿਰ ਰਾਮ ਦੇ ਨਾਲ ਭਰ ਜਾਂਦੀ ਹੈ। ਸਾਚਾ ਸਾਦ ਸੁਭਾਉ, ਕਹਿੰਦੇ ਸੱਚੇ ਦਾ ਫਿਰ ਸਵਾਦ ਆਉਣ ਲੱਗ ਜਾਂਦਾ ਹੈ। ਕਰਨੀ ਸੁਣ ਸੁਣ ਜੀਵਿਆ ਭਾਈ, ਕਹਿੰਦੇ ਕੰਨਾਂ ਦੇ ਨਾਲ ਸੁਣ ਸੁਣ ਕੇ ਜੀਵਿਆ ਭਾਈ। ਨਿਸ਼ਚਲ ਪਾਇਆ ਥਉ, ਨਿਸ਼ਚਲ ਥਉ ਜਿਹੜਾ ਸਦਾ ਰਹਿਣੇ ਵਾਲਾ ਥਾਂ ਹੈ, ਸੱਚਖੰਡ ਪਾ ਲਿਆ। ਜਦੋਂ ਕੰਨਾਂ ਦੇ ਨਾਲ ਸੁਣਿਆ, ਕਰਨੀ ਸੁਣ ਸੁਣ ਜੀਵਿਆ ਭਾਈ, ਨਿਸ਼ਚਲ ਪਾਇਆ ਥਉ। ਜਿਸ ਪ੍ਰਤੀਤ ਨਾ ਆਵੀ ਭਾਈ, ਸੋ ਜੀੜਾ ਜਲ ਜਾਓ। ਕਹਿੰਦੇ ਉਹ ਜੀ ਜਲ ਜਾਂਦਾ ਹੈ ਜਿਹੜਾ ਸ਼ਬਦ ਨੂੰ ਪਿਆਰ ਨਹੀਂ ਕਰਦਾ, ਗੁਰੂ ਨੂੰ ਪਿਆਰ ਨਹੀਂ ਕਰਦਾ। ਜਿਸ ਪ੍ਰਤੀਤ ਨਾ ਆਵੇ ਭਾਈ, ਸੋ ਜੀੜਾ ਜਲ ਜਾਓ। ਬਹੁ ਗੁਣ ਮੇਰੇ ਸਾਹਿਬੇ ਭਾਈ, ਕਹਿੰਦੇ ਮੇਰੇ ਸਾਹਿਬ ਦੇ ਵਿੱਚ ਭਾਈ ਬਹੁਤ ਗੁਣ ਹਨ। ਬਹੁ ਗੁਣ ਮੇਰੇ ਸਾਹਿਬੇ ਭਾਈ, ਹਉ ਤਿਸ ਕੇ ਬਲ ਜਾਓ। ਕਹਿੰਦਾ ਮੈਂ ਉਸ ਤੋਂ ਬਲਿਹਾਰੇ ਜਾਂਦਾ ਹਾਂ। ਉਹ ਨਿਰਗੁਣ ਆਰੇ ਪਾਲਦਾ ਭਾਈ, ਨਿਰਗੁਣ ਵਾਲੇ ਜਿਸ ਕੋਈ ਗੁਣ ਨਹੀਂ ਹੈਗਾ ਉਹਨਾਂ ਨੂੰ ਵੀ ਪਾਲਦਾ। ਜਿਹੜੇ ਬਹੁਤ ਪਾਪ ਕਰਦੇ ਹਨ, ਬਹੁਤ ਜ਼ੁਲਮ ਕਰਦੇ ਆ, ਉਹਨਾਂ ਨੂੰ ਵੀ ਪਾਲਦਾ ਉਹ, ਉਹਨਾਂ ਨੂੰ ਵੀ ਰੋਟੀ ਪਾਣੀ ਸਭ ਨੂੰ ਖਾਣ ਨੂੰ ਦਿੰਦਾ। ਉਹ ਨਿਰਗੁਣ ਆਰੇ ਪਾਲਦਾ ਭਾਈ, ਦੇ ਨਥਾਵੇਂ ਥਉ। ਕਹਿੰਦੇ ਜਿਹਨੂੰ ਕੋਈ ਥਾਂ ਨਹੀਂ ਉਹਨੂੰ ਥਾਂ ਵੀ ਦੇ ਦਿੰਦਾ। ਰਿਜ਼ਕ ਸੁਵਾਹੇ ਸਾਸ ਸਾਸ ਭਾਈ, ਕਹਿੰਦਾ ਸਾਰਿਆਂ ਨੂੰ ਰਿਜ਼ਕ ਦਿੰਦਾ।
ਗੂੜਾ ਜਾ ਕਾ ਨਾਉ, ਕਹਿੰਦਾ ਜਿਹਦਾ ਨਾਉ ਹੈ ਨਾ, ਜਿਹਨੇ ਨਾਉ ਬਣਾਇਆ, ਜਿਹਨੇ ਬਾਣੀ ਬਣਾਈ, ਉਹ ਸਾਰਿਆਂ ਨੂੰ ਰਿਜ਼ਕ ਵੀ ਦਿੰਦਾ, ਸਾਰਿਆਂ ਨੂੰ ਪਾਲਦਾ ਹੈ। ਜਿਸ ਗੁਰੂ ਸਾਚਾ ਭੇਟੀਏ ਭਾਈ। ਇੱਥੇ ਹੁਣ ਕਾਂਟਾ ਬਦਲਿਆ। ਕਹਿੰਦੇ ਪਾਲਦਾ ਸਾਰਿਆਂ ਨੂੰ, ਰੋਟੀ ਪਾਣੀ ਸਾਰਿਆਂ ਨੂੰ ਦਿੰਦਾ, ਥਾਂ ਵੀ ਸਾਰਿਆਂ ਨੂੰ ਦਿੰਦਾ, ਲੇਕਿਨ ਜਿਸ ਨੂੰ ਕਹਿੰਦੇ ਗੁਰੂ ਮਿਲ ਜਾਂਦਾ, ਜਿਸ ਗੁਰੂ ਸਾਚਾ ਭੇਟੀਏ ਭਾਈ ਪੂਰਾ ਤਿਸ ਕਰਮਉ। ਕਹਿੰਦੇ ਉਹਦੇ ਕਰਮ ਪੂਰੇ ਹਨ ਜਿਹਨੂੰ ਸਤਿਗੁਰੂ ਮਿਲ ਜਾਂਦਾ, ਜਿਸ ਨੂੰ ਸ਼ਬਦ ਮਿਲ ਜਾਂਦਾ ਹੈ ਉਸ ਦੇ ਕਰਮ ਪੂਰੇ। ਜਿਸ ਗੁਰੂ ਸਾਚਾ ਭੇਟੀਏ ਭਾਈ ਪੂਰਾ ਤਿਸ ਕਰਮਉ, ਤਿਸ ਬਿਨ ਘੜੀ ਨਾ ਜੀਵੀਏ ਭਾਈ। ਕਹਿੰਦੇ ਇੱਕ ਘੜੀ ਵੀ ਉਹਦੇ ਬਿਨਾਂ ਨਹੀਂ ਜੀਂਦੇ। ਤਿਸ ਬਿਨ ਘੜੀ ਨਾ ਜੀਵੀਏ ਭਾਈ ਸਰਬ ਕਲਾ ਭਰਪੂਰ। ਕਹਿੰਦਾ ਸਾਰੇ ਕਲਾਂ ਦੇ ਵਿੱਚ ਭਰਪੂਰ ਹੈ, ਭਰਿਆ ਪਿਆ। ਸਾਸ ਗਰਾਸ ਨਾ ਵਿਸਰੇ ਭਾਈ। ਕਹਿੰਦੇ ਸਾਸ ਕੋਈ ਖਾਲੀ ਨਾ ਜਾਵੇ। ਗਰਾਸ ਜਿਕਣਾ ਆਪਾਂ ਬੁਰਕੀਆਂ ਖਾਂਦੇ ਆ ਨਾ ਰੋਟੀ ਦੀਆਂ ਤੋੜ ਤੋੜ ਕੇ, ਕਹਿੰਦੇ ਇਸ ਤਰ੍ਹਾਂ ਹੀ ਸਦਾ ਹੀ ਉਹਦਾ ਭੋਜਨ ਲਾ। ਸਾਸ ਗਰਾਸ ਨ ਵਿਸਰੇ ਭਾਈ ਭੇਖੋ ਸਦਾ ਹਜੂਰ। ਕਹਿੰਦੇ ਫੇਰ ਤੁਸੀਂ ਉਹਨੂੰ ਦੇਖ ਲਵੋਗੇ ਹਾਜ਼ਰ। ਸਾਧੂ ਸੰਗ ਮਲਾਇਆ ਭਾਈ। ਕਹਿੰਦੇ ਕਦੋਂ ਮੇਲ ਹੋਇਆ ਭਾਈ? ਜਦੋਂ ਸਾਧੂਆਂ ਦਾ ਸੰਗ ਹੋਇਆ। ਸਾਧੂ ਸੰਗ ਮਲਾਇਆ ਭਾਈ ਸਰਬ ਰਿਹਾ ਭਰਪੂਰ। ਜਿਹੜਾ ਸਰਬ ਭਰਪੂਰ ਹੈ ਰੱਬ, ਕਦੋਂ ਮਿਲਿਆ? ਸਾਧੂ ਸੰਗ ਮਲਾਇਆ ਭਾਈ ਸਰਬ ਕਲਾ ਭਰਪੂਰ। ਜਿਨ੍ਹਾਂ ਪ੍ਰਤੀਤ ਨਾ ਲੱਗੀਆਂ ਭਾਈ, ਕਹਿੰਦੇ ਜਿਨ੍ਹਾਂ ਦਾ ਪਿਆਰ ਨਹੀਂ ਪਿਆ, ਤੇ ਜਿਨ੍ਹਾਂ ਪ੍ਰਤੀਤ ਨਾ ਲੱਗੀਆਂ ਭਾਈ ਸੇ ਨਿਤ ਨਿਤ ਮਰਦੇ ਝੂਰ। ਕਹਿੰਦੇ ਰੋਜ਼ ਰੋਜ਼ ਚੂਰ ਚੂਰ ਕੇ ਮਰਦੇ, ਸੌਖੇ ਨਹੀਂ ਮਰਦੇ, ਬੜੇ ਔਖੀ ਜਾਨ ਨਿਕਲਦੀ ਹੈ। ਤੜਪ ਤੜਪ ਕੇ, ਗਲ ਗਲ ਕੇ ਇਹ ਦੇਹ ਖਤਮ ਹੋ ਜਾਂਦੀ, ਰੱਖੀ ਨਹੀਂ ਜਾਂਦੀ। ਹਸਪਤਾਲ ਵਾਲੇ ਵੀ ਹਸਪਤਾਲ ਤੋਂ ਕੱਢ ਦਿੰਦੇ ਆ। ਕਿਉਂ? ਇੰਨੀ ਗੰਦੀ ਮੁਸ਼ਕ ਪੈਦਾ ਹੋ ਜਾਂਦੀ ਹੈ ਦੇਹ ਦੇ ਵਿੱਚ ਜਿਹੜੀ ਝੱਲੀ ਨਹੀਂ ਜਾਂਦੀ, ਫਿਰ ਚੂਰ ਚੂਰ ਕੇ ਮਰਦੇ।
ਜਿਨ੍ਹਾਂ ਪ੍ਰਤੀਤ ਨਾ ਲੱਗੀਆਂ ਭਾਈ, ਇਹ ਕਿਹੜੇ ਹਨ? ਜਿਹੜੇ ਝੂਰ ਝੂਰ ਕੇ ਮਰਦੇ ਹਨ, ਜਿਨ੍ਹਾਂ ਦਾ ਪਿਆਰ ਨਹੀਂ ਪੈਂਦਾ ਸ਼ਬਦ ਦੇ ਨਾਲ, ਫਿਰ ਝੂਰ ਝੂਰ ਕੇ ਮਰਦੇ ਹਨ। ਜਿਨ੍ਹਾਂ ਪ੍ਰਤੀਤ ਨਾ ਲੱਗੀਆਂ ਭਾਈ, ਸੇ ਨਿਤ ਨਿਤ ਮਰਦੇ ਝੂਰ। ਆਂਚਲ ਲਾਏ ਤਰਾਇਆ ਭਾਈ, ਆਂਚਲ ਗਿਆਨ ਦਾ ਆਂਚਲ, ਆਂਚਲ ਲਾਏ ਤਰਾਇਆ ਭਾਈ, ਆਂਚਲ ਲਾ ਦਿੱਤਾ, ਗਿਆਨ ਦੇ ਦਿੱਤਾ, ਜਿਹਦੇ ਨਾਲ ਤਰ ਜਾਂਦਾ। ਆਂਚਲ ਲਾਏ ਤਰਾਇਆ ਭਾਈ, ਭਵਜਲ ਦੁੱਖ ਸੰਸਾਰ। ਇਹ ਭਵਜਲ ਸੀ ਜਿਹੜਾ ਦੁੱਖਾਂ ਦਾ ਸੰਸਾਰ ਸੀ, ਕਦੋਂ ਤਰਿਆ? ਜਦੋਂ ਆਂਚਲ ਲਾਇਆ, ਜਦੋਂ ਗਿਆਨ ਦਾ ਆਂਚਲ ਦਿੱਤਾ। ਗਿਆਨ ਅੰਚਲ ਗੁਰਦਿਆ ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪਰਗਾਸ। ਬਾਣੀ ਨਿਬੇੜਦੀ ਹੈ, ਅਸੀਂ ਗੱਲ ਨੂੰ ਉਲਝਾਉਂਦੇ ਹਾਂ। ਕਰ ਕਿਰਪਾ ਨਦਰ ਨਿਹਾਲਿਆ ਭਾਈ, ਕਹਿੰਦੇ ਅੰਚਲ ਲਾਇਆ, ਫਿਰ ਕਿਰਪਾ ਕੀਤੀ ਹੈ ਰੱਬ ਨੇ। ਕਰ ਕਿਰਪਾ ਨਦਰ ਨਿਹਾਲਿਆ ਭਾਈ, ਕਿਤੋਨ ਅੰਗ ਅਪਾਰ। ਕਹਿੰਦੇ ਫਿਰ ਅੰਗ ਸੰਗ ਹੋ ਕੇ ਸਹਾਇਤਾ ਕਰਦੇ। ਮਨ ਤਨ ਸੀਤਲ ਹੋਇਆ ਭਾਈ, ਕਹਿੰਦਾ ਮਨ ਤੇ ਤਨ ਸੀਤਲ ਹੋ ਗਿਆ, ਠੰਡਾ ਹੋ ਗਿਆ। ਸੱਸ ਕਿ ਤਨ ਕਦੋਂ ਠੰਡਾ ਹੁੰਦਾ? ਜਦੋਂ ਕੋਈ ਦੁੱਖ ਨਾ ਹੋਵੇ ਇਹਨੂੰ, ਕੋਈ ਤਕਲੀਫ ਨਾ ਹੋਵੇ, ਕੋਈ ਦਰਦ ਨਾ ਹੋਵੇ, ਫਿਰ ਇਹ ਮਨ ਠੰਡਾ ਹੋ ਜਾਂਦਾ, ਦੇਹ ਠੰਡਾ ਹੋ ਜਾਂਦੀ, ਸਰੀਰ ਸ਼ਾਂਤ ਹੋ ਜਾਂਦਾ। ਮਨ ਤਨ ਸੀਤਲ ਹੋਇਆ ਭਾਈ। ਕਹਿੰਦੇ ਭਾਈ ਹੋਇਆ ਕਿਸ ਤਰ੍ਹਾਂ ਇਹ? ਇਹ ਮਨ ਤੇ ਤਨ ਸਾਡਾ ਸੀਤਲ ਕਿਸ ਤਰ੍ਹਾਂ ਹੋਇਆ, ਸ਼ਾਂਤ ਕਿਸ ਤਰ੍ਹਾਂ ਹੋਇਆ? ਮਨ ਤਨ ਸੀਤਲ ਹੋਇਆ ਭਾਈ ਭੋਜਨ ਨਾਮ। ਕਹਿੰਦੇ ਜਦੋਂ ਭੋਜਨ ਨਾਮ ਦਾ ਭੋਜਨ ਛਕਿਆ। ਹੁਣ ਇਹ ਵੀ ਕੋਈ ਜ਼ਰੂਰੀ ਹੈ ਨਾਮ ਦਾ ਭੋਜਨ ਛਕਣਾ? ਲੇਕਿਨ ਪਾਤਸ਼ਾਹ ਬਚਨ ਕਰਦੇ ਹਨ ਸ੍ਰੀ ਗੁਰੂ ਨਾਨਕ ਦੇਵ ਜੀ, ਕਹਿੰਦੇ ਸਰੀਰ ਕਦੋਂ ਭਾਈ ਸ਼ਾਂਤ ਹੁੰਦਾ, ਮਨ ਤੇ ਤਨ ਕਦੋਂ ਸ਼ਾਂਤ ਹੁੰਦਾ? ਮਨ ਤਨ ਸੀਤਲ ਹੋਇਆ ਭਾਈ ਭੋਜਨ ਨਾਮ, ਦੂਆ ਭੋਜਨ ਨਹੀਂ, ਉਹਦਾ ਡਾਕਟਰ ਵੀ ਰੋਕ ਦਿੰਦੇ ਆ ਬਈ ਹੁਣ ਤਾਂ ਜੇ ਸ਼ੂਗਰ ਖਾ ਲਈ ਤੇਰੀ ਮੌਤ ਹੋ ਜਾਣੀ ਆ, ਬਚਦਾ ਨਹੀਂ। ਇੱਧਰ ਬਾਬੇ ਨਾਨਕ ਵਾਲਾ ਭੋਜਨ ਹੈ, ਇਹ ਨਾਮ ਵਾਲਾ, ਇਹਦੇ ਨਾਲ ਮਨ ਸ਼ਾਂਤ ਹੁੰਦਾ। ਉੱਧਰ ਸਵਾਦਲੇ ਭੋਜਨਾਂ ਦੇ ਨਾਲ ਦੁੱਖ ਹੁੰਦਾ। ਮਨ ਤਨ ਸੀਤਲ ਹੋਇਆ ਭਾਈ ਭੋਜਨ ਨਾਮ। ਕਹਿੰਦੇ ਜਦੋਂ ਨਾਮ ਦਾ ਭੋਜਨ ਲਾਇਆ ਆਧਾਰ, ਕਹਿੰਦੇ ਇਹਦੇ ਨਾਲ ਆਧਾਰ ਹੋਣਾ। ਪਹਿਲਾਂ ਮਨ ਤੇ ਤਨ ਨੇ ਸੀਤਲ ਹੋਣਾ, ਫਿਰ ਆਧਾਰ ਹੋਣਾ। ਗਲੇ ਅਸੀਂ ਪਏ ਆ, ਆਧਾਰ ਦੀ ਆਸ ਲਾਈ ਬੈਠੇ ਆ। ਪਹਿਲਾਂ ਲੱਛਣ ਦਿਖਦੇ ਆ ਕਿਹਾ ਜਿਹਾ, ਪਹਿਲਾਂ ਤਾਂ ਇਹ ਮਨ ਤੇ ਤਨ ਨੇ ਸੀਤਲ ਹੋਣਾ, ਇਹਦੇ ਦੁੱਖ ਦਰਦਾਂ ਦਾ ਨਾਸ ਹੋਣਾ, ਫਿਰ ਆਧਾਰ ਹੋਣਾ। ਮਨ ਤਨ ਸੀਤਲ ਹੋਇਆ ਭਾਈ ਭੋਜਨ ਨਾਮ ਆਧਾਰ। ਸੱਚ ਕਿ ਭੋਜਨ ਤਾਂ ਹਰ ਘਰ ਦੇ ਚ ਬਣਦਾ, ਜਿਹਾ ਜਿਹਾ ਵੀ ਬਣਦਾ ਕਿਸੇ ਦਾ, ਰੁੱਖਾ ਬਣਦਾ, ਸੁੱਖਾ ਬਣਦਾ, ਜਿਹਾ ਜਿਹਾ ਬਣਦਾ। ਜਿੱਥੇ ਭੋਜਨ ਤਿਆਰ ਕਰਦੇ ਆ ਉਹਨੂੰ ਆਪਾਂ ਕੀ ਕਹਿੰਦੇ ਆ? ਭੋਜਨਾਲਿਆ, ਰਸੋਈ, ਲੰਗਰ ਘਰ। ਰਸੋਈ ਭੋਜਨ ਤਿਆਰ ਕਰਨ ਵਾਲੀ ਜਗ੍ਹਾ ਤਾਂ ਹਰ ਇੱਕ ਦੇ ਘਰ ਹੈ, ਕਿਸੇ ਘਰ ਛੋਟੀ ਹੈ, ਕਿਸੇ ਘਰ ਬੜਾ ਹੈ। ਲੇਕਿਨ ਜਿਹੜਾ ਭਜਨ ਦਾ ਘਰ ਹੈ ਨਾ, ਜਿੱਥੇ ਭਜਨ ਹੁੰਦਾ ਉਹ ਕਿਸੇ ਬਿਰਲੇ ਦੇ ਘਰ, ਜਿੱਥੇ ਭਜਨ ਤਿਆਰ ਹੁੰਦਾ ਹੈ, ਰੋਟੀਆਂ ਵੀ ਤਿਆਰ ਹੁੰਦੀਆਂ, ਭੋਜਨ ਵੀ ਤਿਆਰ ਹੁੰਦੇ, ਤਾਂ ਘਰ ਘਰ ਹੁੰਦਾ। ਲੇਕਿਨ ਜਿੱਥੇ ਸ਼ਬਦ ਤਿਆਰ ਹੁੰਦਾ, ਜਿੱਥੇ ਸ਼ਬਦ ਦਾ ਭੋਜਨ ਲੱਗਦਾ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਭੋਜਨ ਨਾਮ। ਕਹਿੰਦੇ ਜਿਸ ਦਿਨ ਨਾਮ ਦਾ ਭੋਜਨ ਕਰਨ ਲੱਗ ਗਏ ਆਧਾਰ, ਉਸ ਦਿਨ ਆਧਾਰ ਹੋ ਜਾਣਾ ਹੈ ਨਾਮ ਦੇ ਭੋਜਨ ਦੇ ਨਾਲ। ਮਨ ਤਨ ਸੀਤਲ ਹੋਇਆ ਭਾਈ ਭੋਜਨ ਨਾਮ ਆਧਾਰ, ਨਾਨਕ ਤਿਸ ਸਰਨਾਗਤੀ ਭਾਈ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਮੈਂ ਤਾਂ ਭਾਈ ਉਹਦੀ ਸ਼ਰਨ ਦੇ ਵਿੱਚ ਹੈ। ਕਿਹਦੀ ਵਿੱਚ? ਜਿੱਥੇ ਭਜਨ ਤਿਆਰ ਹੁੰਦਾ, ਜਿੱਥੇ ਸ਼ਬਦ ਤਿਆਰ ਹੁੰਦਾ। ਨਾਨਕ ਤਿਸ ਸਰਨਾਗਤੀ ਭਾਈ ਜੇ ਕਿਲਬਿਖ ਕਾਟਣ ਹਾਰ। ਕਹਿੰਦਾ ਜਿਹੜੇ ਸਾਰੇ ਪਾਪਾਂ ਨੂੰ ਕੱਟਣੇ ਵਾਲਾ ਹੈ, ਸਾਰੇ ਪਾਪਾਂ ਨੂੰ ਕੱਟਣੇ ਵਾਲਾ ਸ਼ਬਦ ਹੈ, ਇਹਦੇ ਨਾਲ ਪਾਪ ਖਤਮ ਹੋ ਜਾਂਦੇ ਆ, ਦੁੱਖ ਦਰਦ।
ਸਾਰੇ ਖਤਮ ਹੋ ਜਾਂਦੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਰਹਿਮਤਾਂ ਕਰਦੇ ਆ। ਮਨ ਤਨ ਸੀਤਲ ਹੋਇਆ ਭਾਈ ਭੋਜਨ ਨਾਮ ਆਧਾਰ, ਨਾਨਕ ਤਿਸ ਸਰਨਾਗਤੀ ਭਾਈ ਜੇ ਕਿਲਬਿਖ ਕਾਟਣ ਹਾਰ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ਼ਬਦ ਨੂੰ ਰਿੜਕ ਕੇ ਮੱਖਣ ਉੱਪਰ ਕੱਢ ਦਿੱਤਾ। ਇਹ ਮੱਖਣ ਨਿਕਲਦਾ ਨਹੀਂ, ਬੜਾ ਔਖਾ ਹੈ। ਜਿੱਕਣਾ ਬੀਬੀਆਂ ਕਹਿੰਦੀਆਂ ਨੇ ਘੀ ਤਾਂ ਵਿੱਚੇ ਰਲ ਗਿਆ, ਉਹ ਲੱਸੀ ਦੇ ਵਿੱਚੇ ਰਲ ਜਾਂਦਾ ਹੈ। ਐਕਣਾ ਇਹ ਸ਼ਬਦ ਨੂੰ ਰਿੜਕ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਜਿਸ ਤਰ੍ਹਾਂ ਮੱਖਣ ਉੱਪਰ ਆ ਜਾਂਦਾ, ਐਕਣਾ ਅਕਾਲ ਪੁਰਖ ਉੱਪਰ ਆ ਜਾਂਦਾ, ਦਰਸ਼ਨ ਹੋ ਜਾਂਦੇ ਆ। ਸੋ ਸਤ ਸੰਗਤ ਜੀ, ਬਾਣੀ ਪੜ੍ਹਦਿਆਂ ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।